ਸਤਿ ਸ਼੍ਰੀ ਅਕਾਲ, Sada Punjab Canada TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਨਰਿੰਦਰ ਸਿੰਘ ਕਲੇਰ। ਪੰਜਾਬ ਦੇ ਵਿੱਚ ਅੱਜ ਨਗਰ ਨਿਗਮ ਚੋਣਾਂ ਨੂੰ ਲੈ ਕੇ ਕਈ ਥਾਵਾਂ ਤੇ ਪੁਲਿਸ ਦੇ ਵੱਲੋਂ ਬਲ ਦਾ ਪ੍ਰਯੋਗ ਕੀਤਾ ਗਿਆ ਤਾਂ ਕਈ ਥਾਵਾਂ ਤੇ ਉਮੀਦਵਾਰਾਂ ਦੇ ਵਰਕਰ ਆਪਸ ਦੇ ਵਿੱਚ ਖੈਬੜਦੇ ਨਜ਼ਰ ਆਏ, ਪਰ ਸ਼ਾਮ ਤੱਕ ਜਿਵੇਂ ਹੀ VOTING ਖਤਮ ਹੁੰਦੀ ਹੈ ਤਾਂ ਪਚਵੰਜਾ ਫੀਸਦ ਤੋਂ ਜ਼ਿਆਦਾ ਦੇ ਮਤਦਾਨ ਦੀ ਗਿਣਤੀ ਜ਼ਿਕਰ ਕੀਤਾ ਜਾ ਰਿਹਾ ਹੈ। ਜ਼ਿਕਰ ਖਾਸ ਹੈ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਕਿ ਇਹ ਤਸਵੀਰਾਂ ਸਰਕਾਰੀ ਪੋਲੀਟੈਕਨੀਕਲ ਕਾਲਜ ਐਸਐਸ ਨਗਰ ਪਟਿਆਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਵਾਰਡ ਨੰਬਰ ਪਚਾਸੀ ਦੇ ਵਿੱਚ ਵੋਟਾਂ ਸਮੇਂ ਅੱਡਾ ਮਾਹਲ ਵਿਖੇ ਆਜ਼ਾਦ ਉਮੀਦਵਾਰ ਨਤਾਸ਼ਾ ਗਿੱਲ ਦੇ ਪਤੀ ਕੁਮਾਰ ਕਮਲ ਵੱਲੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਮਨਮੀਤ ਕੌਰ ਨਾਲ ਧੱਕਾ ਮੁੱਕੀ ਕਰਨ ਦੇ ਇੱਥੇ ਇਲਜ਼ਾਮ ਲੱਗੇ, ਜਿਸ ਤੋਂ ਬਾਅਦ ਕਾਫੀ ਰੌਲਾ ਰੱਪਾ ਪੈ ਜਾਂਦਾ ਹੈ। ਜ਼ਿਕਰ ਖਾਸ ਹੈ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸੀ ਵਰਕਰ ਅਤੇ ਉਮੀਦਵਾਰਾਂ ਨੇ ਆਜ਼ਾਦ ਉਮੀਦਵਾਰ ਦੇ ਖਿਲਾਫ ਅੱਡੇ ਦੇ ਵਿੱਚ ਧਰਨਾ ਦਿੱਤਾ, ਜਿਸ ਤੋਂ ਬਾਅਦ ਮੌਕੇ ਦੇ ਹਾਲਾਤਾਂ ਤੇ ਸੀਨੀਅਰ ਪੁਲਿਸ ਅਫਸਰਾਂ ਦੇ ਵੱਲੋਂ ਜਵਾਬ ਦੱਸਿਆ ਗਿਆ।
ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ।
ਕੀ ਗੱਲ ਹੋਈ ਹੈ?
ਕੁਛ ਨਹੀਂ ਹੋਇਆ ਜੀ, ਅਸੀਂ ਸਾਈ ਬੜੇ ਅਮਨ ਸ਼ਾਨ ਨਾਲ ਚੋਣ ਲੜਨ ਡਏ ਆ। ਇੱਕ ਉਮੀਦਵਾਰ ਆਪਣਾ ਰਾਵਲ ਦੀ ਘਰ ਦੀ ਆ, ਇੱਕ ਮੰਨ ਲਓ ਮੇਰੀ ਭਰਜਾਈ ਆ, ਇੱਕ ਬੋਰੀ ਦੀ ਘਰ ਦੀ ਆ। ਅਸੀਂ ਜਿਹੜੇ ਪਿੰਡ ਵਾਲੇ ਸਾਰੇ ਇਕੱਠੇ ਹੀ ਆ, ਅਸੀਂ ਲੜਨਾ ਨਹੀਂ ਚਾਹੁੰਦੇ। ਜਿੰਨੂੰ ਕੋਈ ਪਿਆਰ ਕਰਦਾ ਉਹਨੂੰ ਵੋਟ ਪਾ ਦੇ। ਆ ਆਣ ਕੇ ਸਾਡੇ ਬੰਦਿਆਂ ਧਮਕੇ ਦਿੰਦਾ ਆ। ਉਹ ਰਾਵਲ ਦੀ ਮਿਸਜ ਜਿਹੜੀ ਉਮੀਦਵਾਰ ਆ, ਉਹਨੂੰ ਇਹਨੇ ਬੜੀ ਬਦਤਮੀਜ਼ੀ ਨਾਲ ਬੋਲਿਆ ਆ। ਮੰਨ ਲਓ ਅਸੀਂ ਪਿੰਡ ਦੀ ਨੌ ਧੀ ਦੇ ਨਾਲ ਜਿਹੜਾ ਮਾੜਾ ਸਲੂਕ ਕਰੂਗਾ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਮੰਨ ਲਓ ਸਾਡਾ ਹੋਰ ਪਿੰਡ 'ਚ ਸੌ ਵਿਤਕਰੇ ਹੋ ਸਕਦੇ ਆ, ਪਰ ਧੀਆਂ ਭੈਣਾਂ ਸਾਂਝੀਆਂ ਸਾਰਿਆਂ ਸਾਰੀਆਂ ਦੀਆਂ, ਕਿ ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੂੰ ਵੋਟ ਮੰਗ। ਕਦੀ ਉਹਨੂੰ ਧੱਕੇ ਰਾਵਲ ਨੂੰ ਮਾਰ ਦਿੰਦਾ, ਕਦੀ ਧੱਕੇ ਕਿਸੇ ਨੂੰ ਮਾਰ ਦਿੰਦਾ ਆ।
ਕੌਣ, ਕਿਹਨੇ ਕੀਤਾ ਜੀ?
ਆਹ ਸਾਰਾ ਗੁੰਡਾਗਰਦੀ ਬੋਰੀ ਕਰ ਰਿਹਾ ਆ, ਕਮਲ ਬੋਰੀ ਕਰ ਰਿਹਾ ਆ। ਆਪਣੇ ਪੈਸੇ ਦੇ ਜ਼ੋਰ ਨਾਲ ਸਾਡੇ ਪਿੰਡ ਵਾਲੇ ਨੂੰ ਦਬਾ ਰਿਹਾ ਆ। ਕਦੀ ਸ਼ਰੇਆਮ ਮਾਸਟਰਾਂ ਨੂੰ ਪੈਸੇ ਫੜਾਉਂਦਾ ਫਿਰਦਾ ਆ। ਅਸੀਂ ਸਾਡੀ ਹੱਦ ਟੱਪ ਗਈ ਆ। ਹੁਣ ਜਦੋਂ ਵੇਖਿਆ ਸਾਡੀ ਰਾਵਲ ਦੀ ਘਰ ਦੀ ਉਹਨਾਂ ਮਾੜਾ ਚੰਗਾ ਬੋਲਿਆ, ਸਾਨੂੰ ਦੁੱਖ ਹੋਇਆ ਯਾਰ, ਸਾਡੇ ਪਿੰਡ ਦੀ ਨੂੰਹ ਆ, ਕਾਹਦੇ ਵਾਸਤੇ ਮਾੜਾ ਬੋਲੇ? ਉਹ ਆਪਣੀਆਂ ਵੋਟਾਂ ਲਵੇ, ਅਸੀਂ ਆਪਣੀਆਂ ਵੋਟਾਂ ਲਈਏ। ਅਮਨ ਸ਼ਾਨ ਇਲੈਕਸ਼ਨ ਹੋਣੀ ਚਾਹੀਦੀ ਆ। ਉਹਨੇ ਗੁੰਡਾਗਰਦੀ ਦੀ ਹੱਦ ਹੀ ਕਰਤੀ ਆ। ਪੁਲਿਸ ਜਿਹੜੀ ਆ ਰਲੀ ਹੋਈ ਉਹਦੇ ਨਾਲ। ਜੇ ਪੁਲਿਸ ਰਲੀ ਹੋਈ, ਉਹਦੇ ਐਮਐਲਏ ਸਾਹਿਬ ਵੀ ਆਏ ਆਮ ਆਦਮੀ ਪਾਰਟੀ ਦੇ, ਉਦੋਂ ਵੀ ਐਵੇਂ ਮੰਗਤੇ ਵਾਂਗੂ ਸੂਟ ਸੁੱਟਦਾ ਆ। ਇੰਨੇ ਪਿੰਡ ਦਾ ਜੀਣਾ ਹਰਾਮ ਕਰਦਾ, ਸਾਡੇ ਲੋਕਾਂ ਦਾ ਇੰਨਾ ਜੀਣਾ ਹਰਾਮ ਕਰਦਾ, ਤੁਹਾਨੂੰ ਦੱਸ ਨਹੀਂ ਸਕਦੇ। ਹੁਣ ਉਹ ਪੜ੍ਹੀ ਲਿਖੀ ਆ ਰਾਵਲ ਦੀ ਘਰ ਦੀ, ਉਹਨੂੰ ਧੱਕੇ ਮਾਰਿਆ ਇਹਨੇ ਉੱਥੇ ਜਾ ਕੇ, ਬਹੁਤ ਮਾੜਾ ਬੋਲਿਆ ਆ ਉੱਥੇ। ਜਿਹਦੇ ਬੋਲਦਾ ਬੋਲਦਾ ਬਹੁਤ ਮਾੜਾ ਹੀ ਬੋਲਦਾ ਆ।
ਤੁਹਾਡੀ ਮੰਗ ਕੀ ਮੇਨ?
ਸਾਡੀ ਮੰਗ ਆ ਕਿ ਇਹਨੂੰ ਫੜ ਕੇ ਅੰਦਰ ਕੀਤਾ ਜਾਵੇ, ਅਮਨ ਸ਼ਾਂਤੀ ਇਲੈਕਸ਼ਨ ਹੋਵੇ।
ਐਂਡ ਚਾਰ ਨੰਬਰ ਬੂਥ ਤੇ ਜਾ ਕੇ ਚੈਕਿੰਗ ਕਰ ਰਹੀ ਸੀ, ਸਾਰਾ ਕੁਝ ਸਹੀ ਚੱਲ ਰਿਹਾ ਸੀ। ਸਾਰੇ ਵੋਟਰ ਆਪਣੀ ਆਪਣੀਆਂ ਵੋਟਾਂ ਪਾ ਰਹੇ ਸੀ। ਇਹਦੀ ਵਾਈਫ ਤੇ ਇਹ ਖੁਦ ਆਏ ਅੰਦਰ। ਇਹਨਾਂ ਨੇ ਹਾਂਜੀ, ਕਮਲ ਕਮਲ ਦੀ ਵਾਈਫ, ਹਾਂਜੀ, ਆਮ ਆਦਮੀ ਪਾਰਟੀ ਦੀ ਕੈਂਡੀਡੇਟ ਹੈ, ਵਾਰਡ ਨੰਬਰ ਪਚਾਸੀ ਤੋਂ ਇਲੈਕਸ਼ਨ ਲੜਨੀ ਕੌਂਸਲ।
ਉਹ ਬੋਲੋ।
ਅੱਜ ਇਲੈਕਸ਼ਨ ਹੈ, ਸਾਰਾ ਕੁਝ ਸ਼ਾਂਤੀਪੂਰਵਕ ਚੱਲ ਰਿਹਾ ਸੀਗਾ। ਕਮਲ ਤੇ ਉਹਦੀ ਵਾਈਫ ਆ ਕੇ, ਜਿਹੜੇ ਕਿ ਇਲੈਕਸ਼ਨ 'ਚ ਖੜੇ ਹੋਏ ਆ, ਉਹਨਾਂ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਮੇਰੇ ਉੱਤੇ ਹੱਥ ਚੱਕੇ, ਮੇਰੀ ਐਨਕ ਚਲਾ ਕੇ ਸਿੱਟੀ। ਇਹ ਇਹ ਨੌਨਸੈਂਸ ਕ੍ਰੀਏਟ ਕਰ ਰਹੇ ਆ, ਇਹ ਸਰਾਸਰ ਗਲਤ ਹੈ।
ਮੈਂ ਇਹਦੇ ਖਿਲਾਫ ਆ ਬਿਲਕੁਲ।
ਧੱਕਾ ਕਰ ਰਹੇ ਆ।
ਹਾਂਜੀ।
ਕੀ ਕਾਰਨ ਕੀ ਹੱਥ ਚੁੱਕਣ ਦਾ?
ਹਾਂਜੀ।
ਤੁਹਾਡੇ ਦਾ ਹੱਥ ਚੁੱਕਣ ਦਾ ਕਾਰਨ ਕੀ ਹੈ?
ਬਸ ਇਹ ਵੇਖ ਕੇ ਕਿ ਹਾਂ ਵੀ ਇਹ ਸਭ ਕੁਝ ਵਧੀਆ ਚੱਲ ਰਿਹਾ, ਉਹਨਾਂ ਨੂੰ ਇਸ ਉਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ ਤਾਂ ਸਾਡੇ ਨਾਲ ਇਦਾਂ ਕਰਨ ਲੱਗ ਗਏ।
ਜ਼ਬਰਦਸਤੀ ਵੋਟਾਂ ਪਵਾ ਰਿਹਾ, ਜ਼ਬਰਦਸਤੀ ਪੁਲਿਸ ਪਵਾ ਰਹੀ ਹੈ।
ਹਾਂਜੀ, ਬਾਹਰ ਦੇ ਬਾਹਰ ਦੇ ਲੋਕਾਂ ਨੂੰ ਬੁਲਾ ਕੇ ਸਾਡੇ ਉੱਤੇ ਜ਼ਬਰਦਸਤੀ ਕਰ ਰਹੇ, ਇਹ ਕੋਈ ਗੱਲ ਨਹੀਂ ਹੈਗੀ।
ਅਸੀਂ ਇਨਸਾਫ ਚਾਹੁੰਦੇ ਆ, free free and fair election ਹੋਣੀ ਚਾਹੀਦੀ ਹੈ।
ਇਹ ਸਾਨੂੰ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਈ ਜਾਏ।
ਪ੍ਰਸ਼ਾਸਨ ਦਾ ਕਿੱਦਾਂ ਦਾ ਰੋਲ ਹੈ ਜੀ ਇਹਦੇ ਵਿੱਚ ਜੀ, ਪੁਲਿਸ ਦਾ?
ਨਹੀਂ, ਅਸੀਂ ਧਰਨਾ ਲਾਉਣ ਲੱਗੇ। ਉਹਨਾਂ ਦਾ ਰੋਲ ਤਾਂ ਠੀਕ ਹੈ, ਬਟ ਜਦੋਂ ਆਪ ਹੀ ਆ ਕੇ ਬਦਤਮੀਜ਼ੀ ਕਰਨ ਲੱਗ ਜਾਣ, ਉਹਦੇ 'ਚ ਪੁਲਿਸ ਵੀ ਕੀ ਕਰ ਲੇਗੀ? ਪਲੀਜ਼ ਉੱਥੇ।
ਹਾਂਜੀ ਭਾਜੀ, ਕੀ ਮਸਲਾ ਕੀ ਹੋਇਆ ਸਾਰਾ ਹੁਣ ਅੰਦਰ?
ਮਸਲਾ ਅਸੀਂ ਤਾਂ ਬੜੇ ਦਿਨਾਂ ਦੇ ਪੁਲਿਸ ਨੂੰ ਡੇ ਆ ਜੀ ਕਹਿਣ ਵੀ ਬੋਰੀ ਬਹੁਤ ਬਦਮਾਸ਼ੀਆਂ ਕਰਨ ਡਿਆ ਹੈ। ਅੱਜ ਵੀ ਇਹ ਮੇਰੀ ਵਾਈਫ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਆ, ਉਹਦੀ ਵਾਈਫ ਐਨਕ ਲਾਤੀ, ਬੋਰੀ ਨੇ ਧੱਕਾ ਮਾਰਤਾ, ਫਿਰ ਵੀ ਸਾਡੀ ਕੋਈ ਸੁਣਵਾਈ ਨਹੀਂ ਆ। ਬੋਰੀ ਦੇ ਫੋਨ ਅੰਦਰ ਜਾਣ ਡੇ, ਬੰਦਿਆਂ ਦੇ ਫੋਨ ਅੰਦਰ ਜਾਣ ਡੇ। ਜੇ ਸਾਡਾ ਇੱਕ ਬੰਦਾ ਚਲ ਗਿਆ, ਕਿਹੜੀ ਆਖਰ ਆ ਗਈ ਜੀ?
ਸ਼ਰੇਆਮ ਕਹਿੰਦਾ ਗੋਲੀਆਂ ਚਲਾ ਦਾਂਗੇ।
ਸ਼ਰੇਆਮ ਕਹਿਣ ਡਿਆ, ਕਹਿੰਦਾ ਮੈਂ ਗੋਲੀਆਂ ਮਾਰੂੰਗਾ ਤੁਹਾਨੂੰ, ਇਹ ਆਹ ਕਰਾ ਦੂੰ, ਉਹ ਕਰਾ ਦੂੰਗਾ।
ਹੁਣ ਦੋਨੇ ਪਾਰਟੀ ਦੀ ਇੱਕ ਦੂ- ਇੱਕ ਦੂਜੇ ਪਿੰਡ ਦੇ।
ਹਾਂਜੀ, ਦੱਸੋ ਮੇਰੇ ਨਾਲ ਅਸੀਂ, ਮੈਂ ਆਮ ਆਦਮੀ ਪਾਰਟੀ ਦਾ, ਕਾਂਗਰਸ ਪਾਰਟੀ ਮੇਰੇ ਨਾਲ ਖੜੀ ਹੈ ਜੀ। ਇਹ ਇਹ ਆਜ਼ਾਦ ਪਾ- ਇਹ ਗੈਂਗਸਟਰ ਆ, ਇਹ ਗੈਂਬਲਰ ਆ, ਵੱਡਾ ਜਵਾਰੀਆ ਆ, ਇਹ ਤਾਂ ਬਦਮਾਸ਼ੀਆਂ ਡਿਆ ਕਰਨ। ਕਦੀ ਪਿੰਡ 'ਚ ਪੈਸੇ ਵੰਡਦਾ, ਕਦੀ ਪਿੰਡ 'ਚ ਕੰਬਲ ਵੰਡਦਾ, ਕਦੀ ਸੂਟ ਵੰਡਦਾ ਏ।
ਹੁਣ ਮੇਨ ਮੰਗ ਕੀ ਤੁਹਾਡੀ?
ਮੰਗ ਇਹ ਆ ਜੀ, ਅਸੀਂ ਧਰਨਾ ਲਾਇਆ ਹੈ, ਤਦ ਉੱਠਾਂਗੇ ਜੇ ਇਹ ਦੋਵੇਂ ਜੀ ਪੁਲਿਸ ਇਹਨਾਂ ਦੋਵਾਂ ਜੀਆਂ ਨੂੰ ਗ੍ਰਿਫਤਾਰ ਕਰੂਗੀ। ਤੇ
ਤੇ ਵੋਟਿੰਗ ਦਾ ਕੀ ਮਾਹੌਲ ਚੱਲ ਅੰਦਰ?
VOTING ਦਾ ਬੜਾ ਵਧੀਆ ਚੱਲਣ ਡਿਆ ਸੀ। ਸਾਨੂੰ ਇੱਕ ਸਗੋਂ ਪੁਲਿਸ ਨੇ ਸਾਨੂੰ ਹੀ ਕਿਹਾ ਵੀ ਬੂਥਾਂ ਤੇ ਬਹਿ ਜਾਓ, ਅਸੀਂ ਆਪੋ ਆਪਣੇ ਬੂਥਾਂ ਤੇ ਬੈਠੇ ਹਾਂ। ਇਹ ਇਕੱਲਾ ਹੀ ਅੰਦਰ ਤੁਰਿਆ ਫਿਰਨ ਡਿਆ, ਇਹ ਇਕੱਲਾ ਹੀ ਬਦਮਾਸ਼ ਆ ਇਹ।
ਕੀ ਮਾਹੌਲ ਚੱਲ ਹੁਣ ਪਿੰਡ ਦਾ ਕੀ ਹੈਗਾ ਜੀ?
ਮੈਂ ਤਾਂ ਕਹਿਣ ਡਿਆ ਪਿੰਡ ਵਾਲਿਆਂ ਨੂੰ ਵੀ ਇਹਨੇ ਬੇੜਾ ਗਰਕ ਕਰ ਦੇਣਾ ਜੋ ਸਾਡੇ ਪਿੰਡ ਦਾ, ਬਚ ਜੋ, ਬਚ ਜੋ, ਬਚ ਜੋ। ਇਹ ਗੈਂਗਸਟਰ ਜੋ, ਇਹਨੇ ਸੱਚੀ ਪਿੰਡ ਦਾ ਨਸ਼ਾ ਇੰਨਾ ਵਾੜ ਦੇਣਾ ਨਾ ਇਸ ਬੰਦੇ ਨੇ, ਮੇਰੇ ਹਿਸਾਬ ਨਾਲ ਵੀਹ ਦੁਕਾਨਾਂ ਸਾਨੂੰ ਦੜੇ ਸੱਟੇ ਵਾਲੀਆਂ ਹੀ ਦਿਖਣਗੀਆਂ ਪਿੰਡ 'ਚ।
ਇੱਕ ਪਾਸੇ ਜਿੱਥੇ ਪੰਜਾਬ ਦੇ ਵਿੱਚ ਵੋਟਾਂ ਦੀ ਗਿਣਤੀ ਅਤੇ ਨਤੀਜੇ ਆਉਣੇ ਸ਼ੁਰੂ ਹੋ ਗਏ ਸੀ, ਤਾਂ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਦੇਸ਼ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਤੇ ਚੱਲ ਰਹੇ ਵਿਵਾਦ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਹੈ। ਜ਼ਿਕਰ ਖਾਸ ਹੈ ਕਿ ਅਰਵਿੰਦ ਕੇਜਰੀਵਾਲ ਨੇ ਹੁਣ ਡਾਕਟਰ ਅੰਬੇਦਕਰ ਸਕਾਲਰਸ਼ਿਪ ਦਾ ਐਲਾਨ ਕੀਤਾ ਹੈ, ਜਿਸ ਦੇ ਵਿੱਚ ਉਹ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਜਿਹੜੇ ਦਲਿਤ ਵਿਦਿਆਰਥੀ ਵਿਦੇਸ਼ਾਂ ਦੇ ਵਿੱਚ ਚੰਗੀ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਨਗੇ, ਐਡਮਿਸ਼ਨ ਲੈਣਗੇ, ਉਹਨਾਂ ਦੇ ਪੜ੍ਹਾਈ ਦਾ ਖਰਚਾ ਅਤੇ ਆਉਣ ਜਾਣ ਦਾ ਖਰਚਾ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ।
कोई भी दलित समाज का बच्चा पैसे की कमी की वजह से उच्च शिक्षा प्राप्त करने में वंचित ना रह जाए, इसलिए आज मैं डॉक्टर अंबेडकर स्कॉलरशिप का ऐलान करता हूं कि दलित समाज का कोई भी बच्चा अगर दुनिया की किसी भी टॉप की यूनिवर्सिटी में पढ़ना चाहेगा तो वो बच्चा उस यूनिवर्सिटी में एडमिशन ले ले। बस एडमिशन लेने के बाद उसका सारा पढ़ाई का खर्चा, आने जाने का खर्चा, सारा खर्चा दिल्ली सरकार वहन करेगी। जिस तरह से बाबा साहब अंबेडकर ने विदेशों में पढ़ाई करके एक नहीं दो दो डबल पीएचडी करी, दो दो डॉक्टरेट हासिल की और उन यूनिवर्सिटी से की, कोलंबिया यूनिवर्सिटी और लंदन स्कूल ऑफ इकोनॉमिक्स, जिसमें आज की डेट में भी एडमिशन लेना भी बड़ा मुश्किल है और उनको पैसे की किल्लत हुई, लेकिन आज हम आज़ाद भारत में सांस ले रहे हैं। आज़ाद भारत में किसी बच्चे को फॉरेन यूनिवर्सिटी में पढ़ने की दिक्कत नहीं हो सकती, होनी चाहिए। इसलिए आज मैं पूरे दलित समाज के लिए ये घोषणा कर रहा हूँ डॉक्टर अंबेडकर स्कॉलरशिप की कि किसी भी बच्चे को विदेश में आप बाबा साहब अंबेडकर के बताए हुए पद चिन्हों पे चलिए, उनके बताए हुए, उनके जीवन में उन्होंने जो कुछ हासिल किया वो हासिल करने की कोशिश कीजिए, आपका साथ हम देंगे।
ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈਂਦੀਆਂ ਪਈਆਂ, ਪਰ ਅਜਿਹੇ ਦੇ ਵਿੱਚ ਇੱਕ ਅਜਿਹੀ ਮੰਦਭਾਗੀ ਅਤੇ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ ਜੋ ਤੁਹਾਨੂੰ ਸੋਚਣ ਤੇ ਮਜਬੂਰ ਕਰ ਦੇਵੇਗੀ। ਜ਼ਿਕਰ ਖਾਸ ਹੈ ਕਿ ਇੱਥੇ ਕਾਰ ਸਵਾਰਾਂ ਦੇ ਵੱਲੋਂ ਇੱਕ ਰੇਹੜੀ ਫੜੀ ਵਾਲੇ ਨੂੰ ਰੋਕ ਕੇ ਉਸ ਦੇ ਪੈਸੇ ਹੜੱਪ ਲਏ ਗਏ, ਜਿਸ ਤੋਂ ਬਾਅਦ ਇਹਨਾਂ ਤਸਵੀਰਾਂ ਨੂੰ ਦੇਖਣ ਤੋਂ ਬਾਅਦ ਤੁਹਾਡੇ ਜ਼ਿਹਨ ਦੇ ਵਿੱਚ ਕੀ ਆਉਂਦਾ ਹੈ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਫਿਰੋਜ਼ਪੁਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਫਰੀਦਕੋਟ ਫਿਰੋਜ਼ਪੁਰ ਰੋਡ ਤੇ ਸਬਜ਼ੀ ਮੰਡੀ ਕੋਲ ਇੱਕ ਕਾਰ ਤੇ ਸਵਾਰ ਹੋ ਕੇ ਆਏ ਕੁਝ ਲੁਟੇਰਿਆਂ ਨੇ ਸਬਜ਼ੀ ਦੀ ਰੇਹੜੀ ਲਾਉਣ ਵਾਲੇ ਪ੍ਰਵਾਸੀ ਨੂੰ ਰਸਤਾ ਪੁੱਛਣ ਦੇ ਬਹਾਨੇ ਪਹਿਲਾਂ ਰੋਕਿਆ ਤੇ ਬਾਅਦ ਦੇ ਵਿੱਚ ਕਾਰ 'ਚ ਸਵਾਰ ਪੰਜ ਤੋਂ ਛੇ ਲੋਕਾਂ ਦੇ ਵੱਲੋਂ ਪ੍ਰਵਾਸੀ ਨੂੰ ਦਬੋਚ ਕੇ ਉਸ ਦੇ ਕੋਲੋਂ ਸਤਾਈ ਸੌ ਵੀਹ ਰੁਪਏ ਨਕਦੀ ਲੁੱਟੀ ਤੇ ਉਸ ਤੋਂ ਬਾਅਦ ਉਹ ਉਸ ਨੂੰ ਪਿਸਤੌਲ ਦਿਖਾ ਕੇ ਧਮਕੀ ਦੇ ਕੇ ਫਰਾਰ ਹੋ ਗਏ।
साहब जा रहे थे तो गाड़ी मारुति वाले रोक के और उसके पास के बोले फिरोजपुर जाना हमको मंडी, सब्जी मंडी। सब्जी मंडी जाने के बाद वहाँ पांच बंदे उतर के पीछे वाले फड़ लिया। उसको बाद दो ने उसको फड़ लिया, तीन ने मेरे फड़ लिया। तो उसके पीछे वाले पाँच हजार रुपये निकाल लिए और सत्ताईस सौ बीस रुपये मेरे निकाल लिए और मोबाइल निकाल लिया मेरा।
आगे फिर क्या हुआ?
आगे फिर भाग गए, दाना मंडी के लिए भाग गए आगे सीधे।
उनके पास को,
उसके बाद मुड़ के आए साहब, मुड़ के आने के बाद फिर दो भाई को उनको पीयू पत्र जा रहे थे, उनको फिर मुड़ के कूटा गया। और पिस्तौल उनके पास है, इतना बड़ा कट्टा है उनके पास, रिवाल्वर वो क्या नाम, चाकू है, पूरी पेटी फुल है उनके पास, ओरिजिनल रिवाल्वर है।
तो फिर आपने कोई शिकायत किसी को दिया?
शिकायत कुछ ना था। फिर सतीश बाबू जी से कहा उन्होंने, फिर पुलिस गई तो वहाँ पे इंक्वायरी कराई।
पुलिस आई थी वहां पे?
हाँ, पुलिस गई तो दाना मंडी, मंडी की सब्जी मंडी, फिर उन्होंने इंक्वायरी की साहब।
हम्म।
फिर उन्होंने कहा ठीक है जाइए आप। फिर हमने नंबर बंद करा दिया अपना।
चलो, तो आपने वहां पे वो उस, उसको जो है क्या पत, क्या मारा था उस, जिस बंदे को उसने पीटा था?
उस बंदे ने पीछे पीछे वाला बट्टा मारा, पीछे बाद में बट्टा
पीछे वाले ने फिर बाट मारा था गाड़ी में।
कौन सा बट्टा मारा?
लोहे का।
लोहे का बट्टा?
हाँ,
लोहे का बट्टा आपके पास कहाँ से आ गया?
जो लोहे के नहीं बट्टे, जो बट्टे नहीं तोलते, कंडे में तोलते वो वाला।
अपने जो तौल के लिए रखते हैं।
अच्छा, जो कंडे में तोलते हो वो वाला बट्टा,
हाँ हाँ,
हाँ वही वाला, हाँ हाँ पीछे पीछे मारा,
वो वाला बट्टा कार के कार के
पीछे मारा शीशे में।
अच्छा, तो शीशा
पीछे मारा,
शीशा उसका टूटा हुआ है गाड़ी का।
टूट गया वो ज़्यादा।
हम्म।
तो
शीशा भी वहाँ पड़ा है।
अच्छा।